ਛੱਤ ਸ਼੍ਰੀ ਅਕਾਲ ਦੋਸਤੋ ਹੁਨੇ ਹੁਨੇ ਸਕੂਲਾਂ ਬਾਰੇ ਜੋ ਵੱਡੀ ਅਪਡੇਟ ਸਾਹਮਣੇ ਆਈ ਹੈ ਉਹ ਤੁਹਾਨੂੰ ਦੱਸਾਂਗੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ ਸਕੂਲਾਂ ਦੇ ਵਿੱਚ 10 ਦਿਨ ਦੀਆਂ ਛੁੱਟੀਆਂ ਦੇ ਵਿੱਚ ਹੋਰ ਵਾਧਾ ਕੀਤਾ ਗਿਆ ਹੈ ਕਿਉਂਕਿ ਗਰਮੀ ਦੀ ਜੋ ਕੀ ਮਾਰ ਹੈ ਇਹ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ ਜਿੱਥੇ 21 ਟੈਂਪਰੇਚਰ 45 ਤੋਂ 46 ਡਿਗਰੀ ਪਹੁੰਚ ਰਿਹਾ ਹੈ ਇਸੇ ਵਿੱਚ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਜ਼ਰੂਰ ਆਵੇਗੀ ਇੰਨੀ ਗਰਮੀ ਦੇ ਵਿੱਚ ਸਕੂਲਾਂ ਦੇ ਵਿੱਚ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਅਤੇ ਮਾਪੇ ਚਾਹੁੰਦੇ ਨੇ ਕਿ ਸਕੂਲਾਂ ਦੇ ਵਿੱਚ ਹੋਰ ਛੁੱਟੀਆਂ ਕੀਤੀਆਂ ਜਾਣ ਉੱਥੇ ਜੁਪੀ ਦੇ ਵਿੱਚ ਅਤੇ ਹੋਰ ਰਾਜਾਂ ਦੇ ਵਿੱਚ ਜੋ 10 ਅਤੇ 12 ਦਿਨ ਤੋਂ ਦੇਂਦੀਆਂ ਛੁੱਟੀਆਂ ਹਨ ਉਹਨਾਂ ਵਿੱਚ ਵਾਧਾ ਕੀਤਾ ਗਿਆ ਹੈ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ 28 ਅਤੇ 29 ਤਰੀਕ ਨੂੰ ਮੌਸਮ ਜੋ ਕਿ ਬਦਲਣ ਜਾ ਰਿਹਾ ਹੈ ਅਤੇ ਮੀ ਪੈਨ ਦੀ ਸੁਭਾਵਨਾ ਦੱਸੀ ਜਾ ਰਹੀ ਹੈ ਤੂ ਤੋਂ ਸਕੂਲਾਂ ਨਾਲ ਜੁੜੀ ਅਤੇ ਹੋਰ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਚੈਨਲ ਸਬਸਕ੍ਰਾਈਬ ਕਰਿਓ ਧੰਨਵਾਦ